ਤੁਹਾਡੀ ਤਾਕਤ ਕਰਕੇ ਅਸੀਂ ਉਹਨਾਂ ਨੂੰ ਇਹ ਗੱਲ ਕਹਿਣ ਦੀ ਹਿੰਮਤ ਕੀਤੀ, ਜੁਰਅਤ ਕੀਤੀ ਕਿ ਸਾਨੂੰ ਇਦਾਂ ਦੀ ਡੰਮੀ ਮੀਟਿੰਗ ਨਹੀਂ ਚਾਹੀਦੀ। ਸਾਂਝਾ ਫਰੰਟ ਇਦਾਂ ਦੀ ਡੰਮੀ ਮੀਟਿੰਗ ਜਿਹੜੀ ਆ, ਉਹਨੂੰ ਠੁਕਰਾਉਂਦਾ ਏ ਤੇ ਆਪਣਾ ਪ੍ਰੋਗਰਾਮ ਕਰੇਗਾ। ਸਵਾਲ ਕੱਲਾ ਮੀਟਿੰਗਾਂ ਦਾ ਨਹੀਂ ਹੈ। ਅਸੀਂ ਪਿਛਲੇ 8 ਸਾਲਾਂ ਤੋਂ ਸਰਕਾਰ ਦੇ ਕੋਲੋਂ ਮੀਟਿੰਗਾਂ ਤੱਕ ਸੀਮਤ ਹੋ ਕੇ ਰਹਿ ਗਏ ਆ। ਲੜਾਈ ਲੜਦੇ ਆ, ਸੰਘਰਸ਼ ਕਰਦੇ ਆ ਤੇ ਸੰਘਰਸ਼ ਦਾ ਮੁੱਖ ਮੋਟਿਵ ਜਿਹੜਾ ਏ, ਉਹ ਮੀਟਿੰਗ ਲੈਣਾ ਹੋ ਜਾਂਦਾ ਏ। ਅਸੀਂ ਕਹਿੰਦੇ ਆ, ਪੰਜਾਬ ਦੀ ਸਰਕਾਰ, ਪੰਜਾਬ ਦੇ ਸਤਿਕਾਰਯੋਗ ਮੁੱਖ ਮੰਤਰੀ ਸਾਹਿਬ, ਤੁਸੀਂ ਮੰਗਾਂ ਦਾ ਐਲਾਨ ਕਰ ਦਿਓ, ਤੁਸੀਂ ਕਰ ਦਿਓ ਐਲਾਨ ਕਿ ਮਿਡ ਡੇ ਮੀਲ ਵਰਕਰਾਂ ਦੀ, ਆਸ਼ਾ ਵਰਕਰਾਂ ਦੀ ਫੌਰੀ ਤਨਖਾਹ ਦੁੱਗਣੀ ਤੇ ਘੱਟੋ ਘੱਟ ਉਜਰਤਾਂ ਦੇ ਬਾਰੇ ਵਿਧਾਨ ਸਭਾ ਦੇ ਅੰਦਰ ਅਸੀਂ ਮਤਾ ਲਿਆਵਾਂਗੇ ਕਿ ਮਿਡ ਡੇ ਮੀਲ ਦੇ ਉੱਤੇ, ਆਸ਼ਾ ਵਰਕਰਾਂ ਦੇ ਉੱਤੇ, ਆਂਗਣਵਾੜੀ ਦੇ ਉੱਤੇ ਘੱਟੋ ਘੱਟ ਉਜਰਤਾਂ ਦਾ ਕਾਨੂੰਨ ਲਾਗੂ ਹੋਏਗਾ, ਸਾਨੂੰ ਮੀਟਿੰਗ ਨਹੀਂ ਚਾਹੀਦੀ। ਅਸੀਂ ਚਾਹਾਂਗੇ ਕਿ ਮੁੱਖ ਮੰਤਰੀ ਐਲਾਨ ਕਰਨ ਕਿ ਪੰਜਾਬ ਦੇ ਸਾਰੇ ਕੱਚੇ ਮੁਲਾਜ਼ਮ, ਸਾਰੇ ਠੇਕੇ ਵਾਲੇ ਮੁਲਾਜ਼ਮ ਤੇ ਆਊਟਸੋਰਸ ਵਾਲੇ ਮੁਲਾਜ਼ਮ, ਇਹਨਾਂ ਨੂੰ, ਕੱਚੇ ਤੇ ਠੇਕੇ ਵਾਲਿਆਂ ਨੂੰ ਫੌਰੀ ਪੱਕਾ ਕਰਨ ਦਾ ਐਲਾਨ ਕਰਨ। ਕੋਈ ਪੜ੍ਹਾਈ ਦੀ ਸ਼ਰਤ ਨਹੀਂ। ਜਿਹੜੇ 25 ਸਾਲਾਂ ਤੋਂ ਜੰਗਲਾਤ ਦੇ ਟੋਏ ਪੁੱਟ ਕੇ ਉੱਥੇ ਬੂਟੇ ਲਾ ਰਹੇ ਨੇ, ਉਹ ਕਿਸੇ ਵੀ ਹਾਰਟੀਕਲਚਰ ਵਾਲੇ ਅਧਿਕਾਰੀ ਦੇ ਨਾਲੋਂ, ਅਫਸਰ ਦੇ ਨਾਲੋਂ ਬੂਟੇ ਲਾਉਣ ਦੇ ਅੰਦਰ, ਉਹਨਾਂ ਨੂੰ ਪਾਲਣ ਦੇ ਅੰਦਰ ਜ਼ਿਆਦੀ ਮੁਹਾਰਤ ਰੱਖਦੇ ਐ। ਉਹਨਾਂ ਦੇ ਸਾਹਮਣੇ 8ਵੀਂ ਦੀ ਸ਼ਰਤ ਥੋਪ ਦੇਣੀ ਉਹਨਾਂ ਦੇ ਨਾਲ ਨਿਆਂ ਨਹੀਂ ਹੈ। ਪੰਜਾਬ ਦੀ ਸਰਕਾਰ ਐਲਾਨ ਕਰੇ, ਸਾਨੂੰ ਮੀਟਿੰਗ ਦੀ ਲੋੜ ਨਹੀਂ ਹੈ। ਤੁਹਾਡੀ ਤਾਕਤ ਕਰਕੇ ਅਸੀਂ ਉਹਨਾਂ ਨੂੰ ਇਹ ਗੱਲ ਕਹਿਣ ਦੀ ਹਿੰਮਤ ਕੀਤੀ, ਜੁਰਅਤ ਕੀਤੀ ਕਿ ਸਾਨੂੰ ਇਦਾਂ ਦੀ ਡੰਮੀ ਮੀਟਿੰਗ ਨਹੀਂ ਚਾਹੀਦੀ। ਸਾਂਝਾ ਫਰੰਟ ਇਦਾਂ ਦੀ ਡੰਮੀ ਮੀਟਿੰਗ ਜਿਹੜੀ ਆ, ਉਹਨੂੰ ਠੁਕਰਾਉਂਦਾ ਏ ਤੇ ਆਪਣਾ ਪ੍ਰੋਗਰਾਮ ਕਰੇਗਾ। ਸਵਾਲ ਕੱਲਾ ਮੀਟਿੰਗਾਂ ਦਾ ਨਹੀਂ ਹੈ। ਅਸੀਂ ਪਿਛਲੇ 8 ਸਾਲਾਂ ਤੋਂ ਸਰਕਾਰ ਦੇ ਕੋਲੋਂ ਮੀਟਿੰਗਾਂ ਤੱਕ ਸੀਮਤ ਹੋ ਕੇ ਰਹਿ ਗਏ ਆ। ਲੜਾਈ ਲੜਦੇ ਆ, ਸੰਘਰਸ਼ ਕਰਦੇ ਆ ਤੇ ਸੰਘਰਸ਼ ਦਾ ਮੁੱਖ ਮੋਟਿਵ ਜਿਹੜਾ ਏ, ਉਹ ਮੀਟਿੰਗ ਲੈਣਾ ਹੋ ਜਾਂਦਾ ਏ। ਅਸੀਂ ਕਹਿੰਦੇ ਆ, ਪੰਜਾਬ ਦੀ ਸਰਕਾਰ, ਪੰਜਾਬ ਦੇ ਸਤਿਕਾਰਯੋਗ ਮੁੱਖ ਮੰਤਰੀ ਸਾਹਿਬ, ਤੁਸੀਂ ਮੰਗਾਂ ਦਾ ਐਲਾਨ ਕਰ ਦਿਓ, ਤੁਸੀਂ ਕਰ ਦਿਓ ਐਲਾਨ ਕਿ ਮਿਡ ਡੇ ਮੀਲ ਵਰਕਰਾਂ ਦੀ, ਆਸ਼ਾ ਵਰਕਰਾਂ ਦੀ ਫੌਰੀ ਤਨਖਾਹ ਦੁੱਗਣੀ ਤੇ ਘੱਟੋ ਘੱਟ ਉਜਰਤਾਂ ਦੇ ਬਾਰੇ ਵਿਧਾਨ ਸਭਾ ਦੇ ਅੰਦਰ ਅਸੀਂ ਮਤਾ ਲਿਆਵਾਂਗੇ ਕਿ ਮਿਡ ਡੇ ਮੀਲ ਦੇ ਉੱਤੇ, ਆਸ਼ਾ ਵਰਕਰਾਂ ਦੇ ਉੱਤੇ, ਆਂਗਣਵਾੜੀ ਦੇ ਉੱਤੇ ਘੱਟੋ ਘੱਟ ਉਜਰਤਾਂ ਦਾ ਕਾਨੂੰਨ ਲਾਗੂ ਹੋਏਗਾ, ਸਾਨੂੰ ਮੀਟਿੰਗ ਨਹੀਂ ਚਾਹੀਦੀ। ਅਸੀਂ ਚਾਹਾਂਗੇ ਕਿ ਮੁੱਖ ਮੰਤਰੀ ਐਲਾਨ ਕਰਨ ਕਿ ਪੰਜਾਬ ਦੇ ਸਾਰੇ ਕੱਚੇ ਮੁਲਾਜ਼ਮ, ਸਾਰੇ ਠੇਕੇ ਵਾਲੇ ਮੁਲਾਜ਼ਮ ਤੇ ਆਊਟਸੋਰਸ ਵਾਲੇ ਮੁਲਾਜ਼ਮ, ਇਹਨਾਂ ਨੂੰ, ਕੱਚੇ ਤੇ ਠੇਕੇ ਵਾਲਿਆਂ ਨੂੰ ਫੌਰੀ ਪੱਕਾ ਕਰਨ ਦਾ ਐਲਾਨ ਕਰਨ। ਕੋਈ ਪੜ੍ਹਾਈ ਦੀ ਸ਼ਰਤ ਨਹੀਂ। ਜਿਹੜੇ 25 ਸਾਲਾਂ ਤੋਂ ਜੰਗਲਾਤ ਦੇ ਟੋਏ ਪੁੱਟ ਕੇ ਉੱਥੇ ਬੂਟੇ ਲਾ ਰਹੇ ਨੇ, ਉਹ ਕਿਸੇ ਵੀ ਹਾਰਟੀਕਲਚਰ ਵਾਲੇ ਅਧਿਕਾਰੀ ਦੇ ਨਾਲੋਂ, ਅਫਸਰ ਦੇ ਨਾਲੋਂ ਬੂਟੇ ਲਾਉਣ ਦੇ ਅੰਦਰ, ਉਹਨਾਂ ਨੂੰ ਪਾਲਣ ਦੇ ਅੰਦਰ ਜ਼ਿਆਦੀ ਮੁਹਾਰਤ ਰੱਖਦੇ ਹੈ। ਉਹਨਾਂ ਦੇ ਸਾਹਮਣੇ 8ਵੀਂ ਦੀ ਸ਼ਰਤ ਥੋਪ ਦੇਣੀ ਉਹਨਾਂ ਦੇ ਨਾਲ ਨਿਆਂ ਨਹੀਂ ਹੈ। ਪੰਜਾਬ ਦੀ ਸਰਕਾਰ ਐਲਾਨ ਕਰੇ, ਸਾਨੂੰ ਮੀਟਿੰਗ ਦੀ ਲੋੜ ਨਹੀਂ ਹੈ।
ਧੰਨਵਾਦ ਜੀ। ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।